ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਤੁਹਾਨੂੰ ਮੈਂ ਬਹੁਤ ਸੋਹਣਾ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ। ਇਹ ਹਰ ਰੋਜ਼ ਦੀ ਤਰ੍ਹਾਂ ਇਹ ਨਵਾਂ ਹੀ ਲੋਕ ਰੰਗ ਹੈ ਅਤੇ ਇਸ ਦਾ ਆਨੰਦ ਮਾਣੋ ਜੀ। ਆਪ ਗਾਓ ਆਪਣੇ ਪਰਿਵਾਰ ਵਿੱਚ ਅਤੇ ਆਪਣੇ ਅੱਗੇ ਬੱਚਿਆਂ ਨੂੰ ਵੀ ਸਿਖਾਇਆ ਕਰੋ। ਅਤੇ ਹੁਣ ਮੈਂ ਤੁਹਾਨੂੰ ਇਹ ਸੌਖਾ ਜਿਹਾ ਹੀ ਪੰਜਾਬੀ ਲੋਕ ਗੀਤ ਹੈ ਤ੍ਰਿੰਜਣ ਦਾ, ਅਤੇ ਸੁਣੋ ਅਤੇ ਇਸ ਦਾ ਆਨੰਦ ਮਾਣੋ ਜੀ। ਘਰ ਦੇ ਘਰ ਦੇ ਮਹਿਲ ਛੋੜ ਕੇ ਤੁਸਾਂ ਚਿੱਤ ਛਪਰੀ ਨਾ ਲਾਇਆ ਵੇ, ਵੇ ਸਿੰਘ ਜੀ ਚਿੱਤ ਛਪਰੀ ਨਾ ਲਾਇਆ ਵੇ। ਮੇਰੀ ਰੋਂਦੀ ਦੀ ਭਿੱਜ ਗਈ ਚੋਲੜੀ ਭਲਿਆ। ਘਰ ਦੇ ਮਹਿਲ ਸਦਾ ਰਹਿਣਗੇ ਨੀ ਗੋਰੀਏ, ਉੱਡ ਛਪਰੀ ਨੇ ਜਾਣਾ ਨੀ। ਮੈਂ ਕਿਹਾ ਉੱਡ ਛਪਰੀ ਨੇ ਜਾਣਾ ਨੀ ਭਲੀਏ। ਘਰ ਦਾ ਖੂਹਾ ਛੋੜ ਕੇ ਤੁਸਾਂ ਚਿੱਤ ਛੱਪੜ ਨਾ ਲਾਇਆ ਸਿੰਘ ਜੀ, ਚਿੱਤ ਛੱਪੜ ਨਾ ਲਾਇਆ ਵੇ। ਮੇਰੀ ਰੋਂਦੀ ਦੀ ਭਿੱਜ ਗਈ ਚੋਲੜੀ ਭਲਿਆ। ਘਰ ਦਾ ਖੂਹਾ ਸਦਾ ਰਵੇਗਾ ਗੋਰੀਏ, ਸੁੱਕ ਛੱਪੜ ਨੇ ਜਾਣਾ ਨੀ। ਮੈਂ ਕਿਹਾ ਸੁੱਕ ਛੱਪੜ ਨੇ ਜਾਣਾ ਨੀ ਭਲੀਏ। ਘਰ ਦੇ ਬਾਗ ਛੋੜ ਕੇ ਤੁਸਾਂ ਚਿੱਤ ਕਿੱਕਰਾਂ ਨਾ ਲਾਇਆ ਸਿੰਘ ਜੀ, ਚਿੱਤ ਕਿੱਕਰਾਂ ਨਾ ਲਾਇਆ ਵੇ। ਮੇਰੀ ਰੋਂਦੀ ਦੀ ਭਿੱਜ ਗਈ ਚੋਲੜੀ ਭਲਿਆ। ਘਰ ਦੇ ਬਾਗ ਸਦਾ ਰਹਿਣਗੇ ਗੋਰੀਏ, ਸੁੱਕ ਕਿੱਕਰਾਂ ਨੇ ਜਾਣਾ। ਮੈਂ ਕਿਹਾ ਸੁੱਕ ਕਿੱਕਰਾਂ ਨੇ ਜਾਣਾ ਨੀ ਭਲੀਏ। ਘਰ ਦੇ ਮਾਪੇ ਛੋੜ ਕੇ ਤੁਸਾਂ ਚਿੱਤ ਤਾਇਆ ਨਾ ਲਾਇਆ ਸਿੰਘ ਜੀ, ਚਿੱਤ ਤਾਇਆ ਨਾ ਲਾਇਆ ਵੇ। ਮੇਰੀ ਰੋਂਦੀ ਦੀ ਭਿੱਜ ਗਈ ਚੋਲੜੀ ਭਲਿਆ। ਘਰ ਦੇ ਮਾਪੇ ਸਦਾ ਰਹਿਣਗੇ ਗੋਰੀਏ, ਰੁੱਸ ਤਾਇਆਂ ਨੇ ਜਾਣਾ। ਮੈਂ ਕਿਹਾ ਰੁੱਸ ਤਾਇਆਂ ਨੇ ਜਾਣਾ ਨੀ ਭਲੀਏ।
ਘਰ ਦੇ ਵੀਰੇ ਛੋੜ ਕੇ ਤੁਸਾਂ ਚਿੱਤ ਬੇਲੀਆਂ ਨਾ ਲਾਇਆ ਸਿੰਘ ਜੀ, ਚਿੱਤ ਬੇਲੀਆਂ ਨਾ ਲਾਇਆ ਵੇ। ਮੇਰੀ ਰੋਂਦੀ ਦੀ ਭਿੱਜ ਗਈ ਚੋਲੜੀ ਭਲਿਆ। ਘਰ ਦੇ ਵੀਰੇ ਸਦਾ ਰਹਿਣਗੇ, ਗੋਰੀਏ ਰਸ ਬੇਲੀਆਂ ਨੇ ਜਾਣਾ। ਮੈਂ ਕਿਹਾ ਰਸ ਬੇਲੀਆਂ ਨੇ ਜਾਣਾ ਨੀ ਭਲੀਏ। ਘਰ ਦੀ ਨਾਜੋ ਛੋੜ ਕੇ ਤੁਸਾਂ ਚਿੱਤ ਪਾਬੋ ਨਾ ਲਾਇਆ ਸਿੰਘ ਜੀ, ਚਿੱਤ ਪਾਬੋ ਨਾ ਲਾਇਆ ਵੇ। ਮੇਰੀ ਰੋਂਦੀ ਦੀ ਭਿੱਜ ਗਈ ਚੋਲੜੀ ਭਲਿਆ। ਘਰ ਦੀ ਨਾਜੋ ਸਦਾ ਰਹੇਗੀ ਨੀ, ਮੈਂ ਕਿਹਾ ਰਸ ਪਾਬੋ ਨੇ ਜਾਣਾ ਗੋਰੀਏ, ਰਸ ਪਾਬੋ ਨੇ ਜਾਣਾ ਨੀ ਭਲੀਏ। ਘਰ ਦੀਆਂ ਛੇਜਾਂ ਛੋੜ ਕੇ ਤੁਸਾਂ ਚਿੱਤ ਕਲੀਆਂ ਨਾ ਲਾਇਆ ਸਿੰਘ ਜੀ, ਚਿੱਤ ਕਲੀਆਂ ਨਾ ਲਾਇਆ ਵੇ। ਮੇਰੀ ਰੋਂਦੀ ਦੀ ਭਿੱਜ ਗਈ ਚੋਲੜੀ ਭਲਿਆ। ਘਰ ਦੀਆਂ ਛੇਜਾਂ ਸਦਾ ਰਹੇਗੀ ਗੋਰੀਏ, ਸੁੱਕ ਕਲੀਆਂ ਨੇ ਜਾਣਾ। ਮੈਂ ਕਿਹਾ ਸੁੱਕ ਕਲੀਆਂ ਨੇ ਜਾਣਾ ਨੀ ਭਲੀਏ। ਘਰ ਦੇ ਪਲੰਗ ਛੋੜ ਕੇ ਤੁਸਾਂ ਚਿੱਤ ਮੰਜੀ ਨਾ ਲਾਇਆ ਸਿੰਘ ਜੀ, ਚਿੱਤ ਮੰਜੇ ਨਾ ਲਾਇਆ ਵੇ। ਮੇਰੀ ਰੋਂਦੀ ਦੀ ਭਿੱਜ ਗਈ ਚੋਲੜੀ ਭਲਿਆ। ਪਲੰਗ ਅਲਮਾਰੀ ਸਦਾ ਰਹਿਣਗੇ ਗੋਰੀਏ, ਟੁੱਟ ਮੰਜੀ ਨੇ ਜਾਣਾ। ਮੈਂ ਕਿਹਾ ਟੁੱਟ ਮੰਜੀ ਨੇ ਜਾਣਾ ਨੀ ਭਲੀਏ। ਘਰ ਦੀਆਂ ਮੱਝੀਆਂ ਛੋੜ ਕੇ ਤੁਸਾਂ ਚਿੱਤ ਬੱਕਰੀ ਨਾ ਲਾਇਆ ਵੇ ਸਿੰਘ ਜੀ, ਚਿੱਤ ਬੱਕਰੀ ਨਾ ਲਾਇਆ ਵੇ। ਮੇਰੀ ਰੋਂਦੀ ਦੀ ਭਿੱਜ ਗਈ ਚੋਲੜੀ ਭਲਿਆ। ਘਰ ਦੀਆਂ ਮੱਝੀਆਂ ਕਿੱਲੇ ਰਹਿਣਗੀਆਂ ਗੋਰੀਏ, ਭੱਜ ਬੱਕਰੀ ਨੇ ਜਾਣਾ। ਮੈਂ ਕਿਹਾ ਭੱਜ ਬੱਕਰੀ ਨੇ ਜਾਣਾ ਨੀ ਭਲੀਏ।
ਘਰ ਦੀਆਂ ਬੱਤੀਆਂ ਛੋੜ ਕੇ ਤੁਸਾਂ ਚਿੱਤ ਦੀਵੇ ਨਾ ਲਾਇਆ, ਸਿੰਘ ਜੀ ਚਿੱਤ ਦੀਵੇ ਨਾ ਲਾਇਆ ਵੇ। ਮੇਰੀ ਰੋਂਦੀ ਦੀ ਭਿੱਜ ਗਈ ਚੋਲੜੀ ਭਲਿਆ। ਘਰ ਦੀਆਂ ਬੱਤੀਆਂ ਸਦਾ ਰਹਿਣਗੀਆਂ, ਘਰ ਦੀਆਂ ਬੱਤੀਆਂ ਸਦਾ ਰਹਿਣਗੀਆਂ, ਗੋਰੀਏ ਬੁਝ ਦੀਵੇ ਨੇ ਜਾਣਾ ਨੀ ਭਲੀਏ। ਨੀ ਮੈਂ ਕਿਹਾ ਬੁਝ ਦੀਵੇ ਨੇ ਜਾਣਾ ਨੀ ਭਲੀਏ।